ਰੂਸ ਯੂਕਰੇਨ ਜੰਗ ਦੇ ਵਿਚਾਲੇ ਯੂਕਰੇਨ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਰਾਜਧਾਨੀ ਕੀਵ ਦੇ ਵਿੱਚ ਰਾਸ਼ਟਰਪਤੀ ਜ਼ੇਲੈਂਸਕੀ ਦੇ ਨਾਲ ਕੀਤੀ ਮੁਲਾਕਾਤ। ਭਾਰਤ ਨੇ ਕਤਰ ਦੇ ਅੱਗੇ ਚੁੱਕਿਆ ਪਾਵਨ ਸਰੂਪ ਨੂੰ ਪੁਲਿਸ ਥਾਣੇ ਦੇ ਵਿੱਚ ਰੱਖਣ ਦਾ ਮੁੱਦਾ। ਵਿਦੇਸ਼ ਮੰਤਰਾਲੇ ਦੇ ਦਖਲ ਤੋਂ ਬਾਅਦ ਇੱਕ ਪਾਵਨ ਸਰੂਪ ਕੀਤਾ ਵਾਪਸ, ਦੂਜੇ ਸਰੂਪ ਨੂੰ ਵੀ ਜਲਦ ਵਾਪਸ ਕਰਨ ਦਾ ਦਿੱਤਾ ਭਰੋਸਾ। ਨੇਪਾਲ ਦੇ ਤਨਹੁਨ ਦੇ ਵਿੱਚ ਵੱਡਾ ਹਾਦਸਾ, 40 ਭਾਰਤੀਆਂ ਦੇ ਨਾਲ ਭਰੀ ਬੱਸ ਨਦੀ ਦੇ ਵਿੱਚ ਡਿੱਗੀ, 14 ਲੋਕਾਂ ਦੀ ਹੋਈ ਮੌਤ, 16 ਨੂੰ ਕੀਤਾ ਗਿਆ ਰੈਸਕਿਊ, ਬਾਕੀਆਂ ਦੀ ਭਾਲ ਹਾਲੇ ਵੀ ਜਾਰੀ। ਚੰਡੀਗੜ੍ਹ 'ਚ ਹਿੰਦੂ ਜਥੇਬੰਦੀਆਂ ਦੇ ਵੱਖ-ਵੱਖ ਸੰਤਾਂ ਨੇ ਸੀਐਮ ਮਾਨ ਦੇ ਨਾਲ ਕੀਤੀ ਮੁਲਾਕਾਤ। ਮੰਦਰਾਂ ਤੇ ਡੇਰਿਆਂ ਦੀ ਸੁਰੱਖਿਆ ਦਾ ਚੁੱਕਿਆ ਮੁੱਦਾ। ਖੰਨਾ ਦੇ ਮੰਦਰ ਦੇ ਵਿੱਚ ਚੋਰੀ ਕਰਨ ਵਾਲੇ ਮੁਲਜ਼ਮਾਂ ਦੀ ਤੁਰੰਤ ਗ੍ਰਿਫਤਾਰੀ ਹੋਣ ਤੇ ਸਰਕਾਰ ਦਾ ਕੀਤਾ ਧੰਨਵਾਦ। ਅੰਮ੍ਰਿਤਪਾਲ ਦੇ ਸਾਥੀ ਦਲਜੀਤ ਕਲਸੀ ਦੇ ਵੱਲੋਂ ਮੁੜ ਹਾਈ ਕੋਰਟ ਦਾ ਰੁਖ, ਨਵੇਂ ਸਿਰੇ ਤੋਂ ਐਨਐਸਏ ਲਗਾਉਣ ਨੂੰ ਦਿੱਤੀ ਚੁਣੌਤੀ, ਕਿਹਾ ਅਜਨਾਲਾ ਕੇਸ ਦੇ ਨਾਲ ਨਹੀਂ ਹੈ ਕੋਈ ਲੈਣਾ ਦੇਣਾ। ਹਾਈ ਕੋਰਟ ਨੇ ਸਰਕਾਰ ਤੋਂ 3 ਹਫ਼ਤਿਆਂ ਦੇ ਵਿੱਚ ਮੰਗਿਆ ਜਵਾਬ। ਜ਼ੀਰਕਪੁਰ ਦੇ ਵਿੱਚ ਸਕੂਲ ਬੱਸ ਡਰਾਈਵਰ ਨੇ 12ਵੀਂ ਕਲਾਸ ਦੀ ਵਿਦਿਆਰਥਣ ਦੇ ਨਾਲ ਕੀਤਾ ਰੇਪ, ਮੁਰਫਡ ਫੋਟੋ ਦੇ ਨਾਲ ਕਰ ਰਿਹਾ ਸੀ ਬਲੈਕਮੇਲ। ਪੁਲਿਸ ਨੇ ਮੁਲਜ਼ਮ ਬੱਸ ਡਰਾਈਵਰ ਨੂੰ ਕੀਤਾ ਗ੍ਰਿਫਤਾਰ। ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਚੋਣਾਂ ਦਾ ਐਲਾਨ, 5 ਸਤੰਬਰ ਨੂੰ ਪੈਣਗੀਆਂ ਵੋਟਾਂ, ਉਸੇ ਦਿਨ ਹੀ ਸ਼ਾਮ ਨੂੰ ਨਤੀਜਿਆਂ ਦਾ ਹੋਵੇਗਾ ਐਲਾਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਰਾਜਸਥਾਨ ਦੇ ਸਿੱਖ ਆਗੂ tejinder ਪਾਲ ਸਿੰਘ ਟਿੰਮਾ ਨੂੰ ਜ਼ਮਾਨਤ ਮਿਲ ਗਈ ਹੈ। ਦੇਸ਼ ਧਰੋਹ ਦੇ ਮਾਮਲੇ ਦੇ ਵਿੱਚ ਇਹ ਜ਼ਮਾਨਤ ਮਿਲੀ ਹੈ। ਟਿੰਮਾ ਤੇ ਨਵੇਂ ਕਾਨੂੰਨ ਦੇ ਤਹਿਤ ਦਰਅਸਲ ਕੇਸ ਦਰਜ ਹੋਇਆ ਸੀ। ਅੰਮ੍ਰਿਤਪਾਲ ਦੇ ਸਮਰਥਨ ਦੇ ਵਿੱਚ ਵਿਵਾਦਿਤ ਬਿਆਨ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ 'ਚ ਕੇਸ ਦਰਜ ਹੋਇਆ। ਹਾਲਾਂਕਿ ਜਦੋਂ ਇਹ ਕੇਸ ਦਰਜ ਹੁੰਦਾ ਹੈ, ਗ੍ਰਿਫਤਾਰੀ ਹੁੰਦੀ ਹੈ ਤੇ ਉਸ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਗ੍ਰਿਫਤਾਰੀ ਨੂੰ ਲੈ ਕੇ, ਇਸ ਕਾਰਵਾਈ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਚੁੱਕੇ ਜਾਂਦੇ ਨੇ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਰਾਜਸਥਾਨ ਦੇ ਸਿੱਖ ਆਗੂ tejinder ਪਾਲ ਸਿੰਘ ਟਿੰਮਾ ਨੂੰ ਜ਼ਮਾਨਤ ਮਿਲ ਗਈ ਹੈ। ਦੇਸ਼ ਧਰੋਹ ਦੇ ਮਾਮਲੇ ਦੇ ਵਿੱਚ ਇਹ ਜ਼ਮਾਨਤ ਮਿਲੀ ਹੈ। ਟਿੰਮਾ ਤੇ ਦਰਅਸਲ ਨਵੇਂ ਕਾਨੂੰਨ ਦੇ ਤਹਿਤ ਕੇਸ ਦਰਜ ਹੋਇਆ ਸੀ। ਅੰਮ੍ਰਿਤਪਾਲ ਦੇ ਸਮਰਥਨ ਦੇ ਵਿੱਚ ਉਹਨਾਂ ਦੇ ਵੱਲੋਂ ਕਿ ਵਿਵਾਦਿਤ ਬਿਆਨ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ 'ਚ ਇਹ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਹਾਲਾਂਕਿ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਕਮੇਟੀ ਦੇ ਵੱਲੋਂ ਸਿੱਧੇ ਤੌਰ ਤੇ ਇਸ ਕਾਰਵਾਈ ਨੂੰ ਲੈ ਕੇ ਸਵਾਲ ਵੀ ਚੁੱਕੇ ਗਏ ਸਨ ਤੇ ਆਖਰਕਾਰ ਇਸ ਦੇ ਵਿਚਾਲੇ ਰਾਜਸਥਾਨ ਦੇ ਸਿੱਖ ਆਗੂ tejinder ਪਾਲ ਸਿੰਘ ਟਿੰਮਾ ਨੂੰ ਜ਼ਮਾਨਤ ਮਿਲ ਗਈ ਹੈ। ਦੇਸ਼ ਧਰੋਹ ਦੇ ਮਾਮਲੇ ਦੇ ਵਿੱਚ ਦਰਅਸਲ ਇਹ ਜ਼ਮਾਨਤ ਮਿਲੀ ਹੈ।
140 ਕਰੋੜ ਲੋਕਾਂ ਵਿੱਚੋਂ ਪਹਿਲਾ ਜਿਹੜਾ ਦੇਸ਼ ਧਰੋਹ ਦਾ ਕੇਸ ਪਿਆ, ਉਸ ਕੇਸ ਵਿੱਚ ਕੱਲ ਜ਼ਮਾਨਤ ਹੋ ਗਈ। ਸਿੱਖ ਵਿਰੋਧੀ ਤਾਕਤਾਂ ਨੇ ਇਕਜੁੱਟ ਹੋ ਕੇ ਬੜਾ ਵੱਡਾ ਪ੍ਰਯਾਸ ਕੀਤਾ ਕਿ ਰਾਜਸਥਾਨ 'ਚ ਸਿੱਖਾਂ ਦੀ ਆਵਾਜ਼ ਦਬਾਈ ਜਾਵੇ, ਪਰ ਇਹ ਪ੍ਰਯਾਸ ਉਹਨਾਂ ਨੂੰ ਉਦੋਂ ਪੁੱਠੇ ਪੈ ਗਏ ਜਦੋਂ ਸਮੁੱਚਾ ਪੰਥ ਇਸ ਮਸਲੇ ਤੇ, ਇਸ ਕੇਸ ਕਰਕੇ ਲਾਮਬੰਦ ਹੋ ਗਿਆ।
ਸਮੁੱਚੇ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ, ਟਕਸਾਲਾਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ, ਇੱਥੋਂ ਤੱਕ ਕਿ ਸਾਡੇ ਜਿਹੜੇ ਪੰਜਾਬ ਦੇ ਐਮਪੀ ਸੀਗੇ ਉਹਨਾਂ ਨੇ ਵੀ ਬੜੇ ਮੁੱਖ ਰੂਪ 'ਚ ਆਵਾਜ਼ ਬੁਲੰਦ ਕੀਤੀ। ਕੱਲ ਕਿਰਪਾ ਗੁਰੂ ਸਾਹਿਬ ਦੀ ਇਸ ਕੇਸ ਤੋਂ ਜ਼ਮਾਨਤ ਮਿਲ ਗਈ ਤੇ ਉਹਨਾਂ ਲੋਕਾਂ ਨੂੰ ਮੂੰਹ ਦੀ ਖਾਣੀ ਪਈ ਜਿਹੜੇ ਲੋਕ ਇਹ ਪ੍ਰਯਾਸ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਰਾਜਸਥਾਨ ਦੀ ਇਸ ਬੁਲੰਦ ਆਵਾਜ਼ ਨੂੰ ਬੰਦ ਕੀਤਾ ਜਾਵੇ। ਦੇਸ਼ ਦੇ 140 ਕਰੋੜ।
ਤੇ ਵੱਡੀ ਖਬਰ ਜੁੜੀ ਹੋਈ ਹੈ ਰਾਜਸਥਾਨ ਦੇ ਸਿੱਖ ਆਗੂ ਦੇ ਨਾਲ। ਰਾਜਸਥਾਨ ਦੇ ਸਿੱਖ ਆਗੂ tejinder ਪਾਲ ਸਿੰਘ ਟਿੰਮਾ ਨੂੰ ਜ਼ਮਾਨਤ ਮਿਲ ਗਈ ਹੈ। ਦੇਸ਼ ਧ੍ਰੋਹ ਦੇ ਮਾਮਲੇ ਦੇ ਵਿੱਚ ਦਰਅਸਲ ਇਹ ਜ਼ਮਾਨਤ ਮਿਲੀ ਹੈ ਟਿੰਮਾ ਤੇ ਨਵੇਂ ਕਾਨੂੰਨ ਦੇ ਤਹਿਤ, ਕਿਉਂਕਿ ਕੇਸ ਦਰਜ ਹੋਇਆ ਸੀ, ਅੰਮ੍ਰਿਤਪਾਲ ਦੇ ਸਮਰਥਨ ਦੇ ਵਿੱਚ ਵਿਵਾਦਿਤ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ 'ਚ ਇਹ ਕਾਰਵਾਈ ਕੀਤੀ ਗਈ ਸੀ, ਗ੍ਰਿਫਤਾਰ ਕੀਤਾ ਗਿਆ ਤੇ ਆਖਿਰਕਾਰ ਇਸ ਦੇ ਵਿਚਾਲੇ ਇਹ ਵੱਡੀ ਖਬਰ ਹੈ, ਵੱਡਾ ਅਪਡੇਟ ਹੈ ਕਿ ਸਿੱਖ ਆਗੂ tejinder ਪਾਲ ਸਿੰਘ ਟਿੰਮਾ ਨੂੰ ਦੇਸ਼ ਧ੍ਰੋਹ ਦੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਗਈ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਭਾਰਤ ਨੇ ਕਤਰ ਦੇ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਪੁਲਿਸ ਥਾਣੇ ਦੇ ਵਿੱਚ ਰੱਖਣ ਦਾ ਜੋ ਕਿ ਮੁੱਦਾ ਚੁੱਕਿਆ ਹੈ। ਭਾਰਤ ਸਰਕਾਰ ਦੇ ਦਖਲ ਤੋਂ ਬਾਅਦ ਕਤਰ ਨੇ ਇੱਕ ਪਾਵਨ ਸਰੂਪ ਵਾਪਸ ਕਰ ਦਿੱਤਾ ਹੈ। ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨੇ ਇਸ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ। ਕਤਰ ਦੇ ਪੁਲਿਸ ਥਾਣੇ ਦੇ ਵਿੱਚ ਰੱਖੇ ਦੂਜੇ ਸਰੂਪ ਦੀ ਵਾਪਸੀ ਦੇ ਲਈ ਕੋਸ਼ਿਸ਼ਾਂ ਜਾਰੀ ਨੇ। ਕਤਰ ਨੇ ਦੂਜੇ ਸਰੂਪ ਨੂੰ ਜਲਦ ਵਾਪਸ ਕਰਨ ਦਾ ਭਰੋਸਾ ਦਿੱਤਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕਤਰ ਨੇ ਦੂਜੇ ਸਰੂਪ ਨੂੰ ਜਲਦ ਵਾਪਸ ਕਰਨ ਦਾ ਭਰੋਸਾ ਦਿੱਤਾ ਹੈ। ਐਸਜੀਪੀਸੀ ਤੇ ਅਕਾਲੀ ਦਲ ਦੇ ਸਾਂਸਦ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦਰਅਸਲ ਇਸ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀ। ਦੋਵਾਂ ਨੇ ਮਾਮਲੇ ਦੇ ਵਿੱਚ ਭਾਰਤ ਸਰਕਾਰ ਤੋਂ ਦਖਲ ਦੇਣ ਦੀ ਮੰਗ ਕੀਤੀ ਸੀ। ਕਿਹਾ ਸੀ ਕਿ ਦੋਵੇਂ ਸਰੂਪਾਂ ਨੂੰ ਨੇੜਲੇ ਗੁਰਦੁਆਰਾ ਸਾਹਿਬ ਵਿੱਚ ਸਤਿਕਾਰ ਸਹਿਤ ਸੁਸ਼ੋਭਿਤ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਕਤਰ ਦੇ ਦੋਹਾ ਦੇ ਵਿੱਚ ਪੁਲਿਸ ਨੇ ਇੱਕ ਸਿੱਖ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੇ ਕੋਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਪਾਵਨ ਸਰੂਪ ਮਿਲੇ ਸਨ, ਜਿਸ ਨੂੰ ਸਥਾਨਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਥਾਣੇ ਦੇ ਵਿੱਚ ਰੱਖਿਆ ਗਿਆ। ਇਹ ਸਰੂਪ ਵਕਾਰ ਥਾਣੇ ਦੇ ਵਿੱਚ ਰੱਖੇ ਗਏ ਨੇ। ਤੇ ਇਸ ਦੇ ਵਿਚਾਲੇ ਇਸ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ ਭਾਰਤ ਨੇ ਕਤਰ ਅੱਗੇ ਦਰਅਸਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਪੁਲਿਸ ਥਾਣੇ ਦੇ ਰੱਖਣ ਦਾ ਮੁੱਦਾ ਚੁੱਕਿਆ ਤੇ ਇੱਕ ਪਾਵਨ ਸਰੂਪ ਜਿਹੜਾ ਕਿ ਵਾਪਸ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪ੍ਰਿਯੰਕਾ ਗਾਂਧੀ ਨੂੰ ਮਿਲਣਗੇ ਵਿਨੇਸ਼ ਫੋਗਾਟ। ਸ਼ਾਮ ਨੂੰ 4 ਵਜੇ ਦਿੱਲੀ ਦੇ ਵਿੱਚ ਮੁਲਾਕਾਤ ਹੋਵੇਗੀ। ਵਿਨੇਸ਼ ਦੇ ਸਿਆਸਤ ਦੇ ਵਿੱਚ ਉਤਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਇਸ ਦੇ ਵਿਚਾਲੇ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਹੋਣ ਜਾ ਰਹੀ ਹੈ ਵਿਨੇਸ਼ ਫੋਗਾਟ ਦੀ। ਸ਼ਾਮ ਨੂੰ 4 ਵਜੇ ਦਿੱਲੀ ਦੇ ਵਿੱਚ ਇਹ ਮੁਲਾਕਾਤ ਹੋਵੇਗੀ। ਵਿਨੇਸ਼ ਫੋਗਾਟ ਜਿਹੜਾ ਜਿਹਨਾਂ ਦੀ ਪਿਛਲੇ ਦਿਨੀ ਜਿਹੜੀ ਕਿ ਪੈਰਿਸ ਓਲੰਪਿਕ ਤੋਂ ਵਾਪਸੀ ਹੋਈ, ਜਿਸ ਦੌਰਾਨ ਉਹ ਦਿੱਲੀ ਏਅਰਪੋਰਟ ਤੇ ਪਹੁੰਚੇ, ਉਹਨਾਂ ਦੇ ਪਿੰਡ ਤੱਕ ਸ਼ਾਨਦਾਰ ਸਵਾਗਤ ਕੀਤਾ ਗਿਆ। ਉਹਨਾਂ ਦੇ ਪਿੰਡ ਦੇ ਵਿੱਚ ਖਾਸ ਪ੍ਰੋਗਰਾਮ ਰੱਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਹਾਲਾਂਕਿ ਸੈਮੀਫਾਈਨਲ ਦੇ ਵਿੱਚੋਂ ਫਾਈਨਲ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਰਹੇ ਸਨ, ਪਰ ਉਹਨਾਂ ਦਾ ਕੈਟਾਗਰੀ ਤੈਅ ਸਮੇਂ ਦੇ ਤੈਅ ਭਾਰ ਦੇ ਮੁਤਾਬਿਕ ਜਿਹੜਾ ਕਿ ਭਾਰ 100 ਗ੍ਰਾਮ ਜ਼ਿਆਦਾ ਸੀਗਾ, ਤਾਂ ਉਸ ਦੇ ਬਾਅਦ ਡਿਸਕੁਆਲੀਫਾਈ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਵੇਂ ਹੀ ਉਹਨਾਂ ਦੀ ਭਾਰਤ ਵਾਪਸੀ ਹੋਈ ਤਾਂ ਸ਼ਾਨਦਾਰ ਸਵਾਗਤ ਵੀ ਹੋਇਆ। ਤੇ ਇਸ ਦੇ ਵਿਚਾਲੇ ਜਦੋਂ ਲਗਾਤਾਰ ਉਹਨਾਂ ਦੀਆਂ ਸਿਆਸਤ ਦੇ ਵਿੱਚ ਉਤਰਨ ਦੀਆਂ ਚਰਚਾਵਾਂ ਚੱਲ ਰਹੀਆਂ, ਤਾਂ ਇਸ ਦੇ ਵਿਚਾਲੇ ਪ੍ਰਿਯੰਕਾ ਗਾਂਧੀ ਦੇ ਨਾਲ ਵਿਨੇਸ਼ ਫੋਗਾਟ ਦੀ ਸ਼ਾਮ ਨੂੰ 4 ਵਜੇ ਦਿੱਲੀ ਦੇ ਵਿੱਚ ਮੁਲਾਕਾਤ ਹੋਣ ਜਾ ਰਹੀ ਹੈ। ਕਿਉਂਕਿ ਗੱਲ ਹਰਿਆਣਾ ਦੀ ਕੀਤੀ ਜਾਵੇ ਤਾਂ ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜਾ ਕਿ ਅਨਾਉਂਸਮੈਂਟ ਹੋ ਚੁੱਕੀ ਹੈ, ਚੋਣ ਜਾਬਤਾ ਲੱਗ ਚੁੱਕਾ ਹੈ, ਵੱਖ-ਵੱਖ ਧਿਰਾਂ ਦੇ ਵੱਲੋਂ ਲਗਾਤਾਰ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਲਗਾਤਾਰ ਵਿਨੇਸ਼ ਦੇ ਸਿਆਸਤ ਦੇ ਵਿੱਚ ਉਤਰਨ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਤੇ ਇਸ ਦੇ ਵਿਚਾਲੇ ਇਹ ਮੁਲਾਕਾਤ ਬਹੁਤ ਅਹਿਮ ਮੰਨੀ ਜਾ ਸਕਦੀ ਹੈ। ਖੈਰ, ਇਸ ਮੁਲਾਕਾਤ ਤੋਂ ਬਾਅਦ ਚ ਕਿਸ ਤਰ੍ਹਾਂ ਦੀਆਂ ਤਸਵੀਰਾਂ, ਕਿਸ ਤਰ੍ਹਾਂ ਦੀ ਖਬਰ ਸਾਹਮਣੇ ਆਉਂਦੀ ਹੈ, ਉਸ ਤੇ ਵੀ ਨਜ਼ਰ ਆਏਗੀ। ਠੀਕ 4 ਵਜੇ ਦਿੱਲੀ ਦੇ ਵਿੱਚ ਪ੍ਰਿਯੰਕਾ ਗਾਂਧੀ ਦੇ ਨਾਲ ਵਿਨੇਸ਼ ਫੋਗਾਟ ਦੀ ਇਹ ਮੁਲਾਕਾਤ ਹੋਣ ਜਾ ਰਹੀ। ਝਾਰਖੰਡ ਦੇ ਰਾਂਚੀ ਦੇ ਵਿੱਚ ਬੀਜੇਪੀ ਦਾ ਵਿਰੋਧ ਪ੍ਰਦਰਸ਼ਨ ਹੋਇਆ ਹੈ। ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਜ਼ਬਰਦਸਤ ਝੜਪ ਹੋਈ ਹੈ। ਹੇਮੰਤ ਸੋਰੇਨ ਸਰਕਾਰ ਦੇ ਖਿਲਾਫ ਬੀਜੇਪੀ ਦੇ ਵੱਲੋਂ ਰੋਸ ਰੈਲੀ ਕੀਤੀ ਗਈ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਤੇ ਹੰਝੂ ਗੈਸ ਦੇ ਗੋਲੇ ਸੁੱਟੇ, ਪ੍ਰਦਰਸ਼ਨਕਾਰੀਆਂ ਤੇ ਵਾਟਰ ਕੈਨਨ ਦਾ ਵੀ ਇਸਤੇਮਾਲ ਕੀਤਾ ਗਿਆ। ਸੀਐਮ ਹਾਊਸ ਦੇ ਵੱਲ ਦਰਅਸਲ ਕੂਚ ਕਰਨ ਦੀ ਬੀਜੇਪੀ ਵਰਕਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਅੱਗੇ ਜਾਣ ਤੋਂ ਰੋਕਿਆ ਤੇ ਇਸ ਦੇ ਦੌਰਾਨ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਪੁਲਿਸ ਦੇ ਵੱਲੋਂ ਬੀਜੇਪੀ ਦੇ ਆਗੂਆਂ ਵਰਕਰਾਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ ਹੈ। ਝਾਰਖੰਡ ਦੇ ਰਾਂਚੀ ਦੀਆਂ ਦਰਅਸਲ ਇਹ ਤਸਵੀਰਾਂ ਨੇ ਜਿੱਥੇ ਕਿ ਬੀਜੇਪੀ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਦੌਰਾਨ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਜ਼ਬਰਦਸਤ ਝੜਪ ਹੋਈ। ਹੇਮੰਤ ਸੋਰੇਨ ਸਰਕਾਰ ਦੇ ਖਿਲਾਫ ਦਰਅਸਲ ਬੀਜੇਪੀ ਦੇ ਵੱਲੋਂ ਇਹ ਰੋਸ ਰੈਲੀ ਕੀਤੀ ਗਈ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਤੇ ਹੰਝੂ ਗੈਸ ਦੇ ਗੋਲੇ ਸੁੱਟੇ, ਪ੍ਰਦਰਸ਼ਨਕਾਰੀਆਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ ਤੇ ਲਾਠੀ ਚਾਰਜ ਵੀ ਕੀਤਾ ਗਿਆ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਵੱਡੀ ਗਿਣਤੀ ਵਿੱਚ ਬੀਜੇਪੀ ਦੇ ਵਰਕਰ ਨਜ਼ਰ ਆ ਰਹੇ ਹਨ, ਦੂਜੇ ਪਾਸੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਹੈ। ਬਿਲਕੁਲ ਸੈਂਟਰ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਤੇ ਜਿਵੇਂ ਹੀ ਬੀਜੇਪੀ ਵਰਕਰਾਂ ਦੇ ਵੱਲੋਂ ਸੀਐਮ ਹਾਊਸ ਵੱਲ ਕੂਚ ਕਰਨ ਦੀ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਪੁਲਿਸ ਦਾ ਵੀ ਵੱਡਾ ਐਕਸ਼ਨ ਨਜ਼ਰ ਆਇਆ। ਵਾਟਰ ਕੈਨਨ ਦਾ ਜਿੱਥੇ ਇਸਤੇਮਾਲ ਕੀਤਾ ਗਿਆ, ਉੱਥੇ ਹੀ ਲਾਠੀ ਚਾਰਜ ਕਰਕੇ ਵਰਕਰਾਂ ਨੂੰ ਮੌਕੇ ਤੋਂ ਖਦੇੜਨ ਦੀ ਕੋਸ਼ਿਸ਼ ਕੀਤੀ ਗਈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅੰਮ੍ਰਿਤਸਰ ਦੇ ਮਹਿਤਾ ਚੌਂਕ ਦੇ ਵਿੱਚ ਸ਼ਰੇਆਮ ਫਾਇਰਿੰਗ ਹੋਈ ਹੈ। ਬਾਈਕ ਸਵਾਰ ਤਿੰਨ ਨੌਜਵਾਨਾਂ ਨੇ ਕੱਪੜੇ ਦੇ ਸ਼ੋਰੂਮ ਤੇ ਗੋਲੀਆਂ ਚਲਾਈਆਂ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਹਾਲਾਂਕਿ ਇਸ ਦੌਰਾਨ ਬਚਾਅ ਰਿਹਾ। ਰੰਗਦਾਰੀ ਦੇ ਨਾਲ ਜੋੜ ਕੇ ਇਹ ਪੂਰਾ ਮਾਮਲਾ ਵੇਖਿਆ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਸ਼ੋਰੂਮ ਮਾਲਕ ਨੂੰ ਰੰਗਦਾਰੀ ਦੇ ਲਈ ਫੋਨ ਆਇਆ ਸੀਗਾ। ਸੀਸੀਟੀਵੀ ਦੇ ਆਧਾਰ ਤੇ ਮੁਲਜ਼ਮਾਂ ਦੀ ਪਹਿਚਾਣ ਕਰਨ ਦੇ ਵਿੱਚ ਪੁਲਿਸ ਲਗਾਤਾਰ ਜੁਟੀ ਹੋਈ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਵੱਡੀ ਖਬਰ ਕਿ ਇੱਥੇ ਦੇ ਮਹਿਤਾ ਚੌਂਕ ਦੇ ਵਿੱਚ ਸ਼ਰੇਆਮ ਫਾਇਰਿੰਗ ਹੋਈ ਹੈ। ਬਾਈਕ ਸਵਾਰ ਤਿੰਨ ਨੌਜਵਾਨਾਂ ਨੇ ਕੱਪੜੇ ਦੇ ਸ਼ੋਰੂਮ ਤੇ ਗੋਲੀਆਂ ਚਲਾਈਆਂ ਨੇ। ਕੱਪੜੇ ਦੇ ਸ਼ੋਰੂਮ ਤੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸ਼ੋਰੂਮ ਦਾ ਜਿਹੜਾ ਕਿ ਸ਼ੀਸ਼ਾ ਤਿੜਕਿਆ ਹੋਇਆ, ਟੁੱਟਾ ਹੋਇਆ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਨਾਲ ਸ਼ੋਰੂਮ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਬਚਾਅ ਦੀ ਗੱਲ ਹੈ, ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਇਸ ਦੌਰਾਨ ਨਹੀਂ ਹੋਇਆ। ਰੰਗਦਾਰੀ ਦੇ ਨਾਲ ਜੋੜ ਕੇ ਇਸ ਪੂਰੇ ਮਾਮਲੇ ਨੂੰ ਵੇਖਿਆ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਗੁਰਦਰਸ਼ਨ ਜੁੜੇ ਹੋਏ ਨੇ। ਗੁਰਦਰਸ਼ਨ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ, ਪੁਲਿਸ ਦਾ ਕੀ ਪੱਖ ਸਾਹਮਣੇ ਆਇਆ?
ਜੀ ਬਿਲਕੁਲ, ਉਕਤ ਘਟਨਾ ਦੀਆਂ ਤਸਵੀਰਾਂ ਜਿਹੜੀਆਂ ਸੀਸੀਟੀਵੀ ਤਸਵੀਰਾਂ ਅਸੀਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਇਸ ਮਾਮਲੇ ਦੇ ਵਿੱਚ ਘਟਨਾ ਦੀ ਸੂਚਨਾ ਮਿਲਦੇ ਸਾਰ ਡੀਐਸਪੀ ਜੰਡਿਆਲਾ ਗੁਰੂ ਰਵਿੰਦਰਪਾਲ ਸਿੰਘ ਅਤੇ ਐਸਐਚਓ ਮਹਿਤਾ ਅਜੇਪਾਲ ਸਿੰਘ ਜਿਹੜੇ ਨੇ ਉਹ ਘਟਨਾ ਸਥਾਨ ਦੇ ਉੱਤੇ ਪਹੁੰਚੇ ਸੀ ਔਰ ਬਕਾਇਦਾ ਉਹਨਾਂ ਵੱਲੋਂ ਜਿਹੜੇ ਸ਼ੋਰੂਮ ਮਾਲਕ ਹੈਗੇ ਉਹਨਾਂ ਦੇ ਨਾਲ ਰਾਬਤਾ ਕੀਤਾ ਗਿਆ ਔਰ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਕਿ ਬੀਤੇ ਦਿਨਾਂ ਦੌਰਾਨ ਕੋਈ ਫੋਨ ਕਾਲ ਜਾਂ ਕੁਝ ਅਜਿਹਾ ਕੁਝ ਵੀ ਹੋਇਆ ਸੀਗਾ। ਤਾਂ ਫਿਲਹਾਲ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਦੁਕਾਨਦਾਰ ਵੱਲੋਂ ਇਹ ਸਪਸ਼ਟ ਨਹੀਂ ਕੀਤਾ ਗਿਆ। ਹਾਲਾਂਕਿ ਡੀਐਸਪੀ ਜੰਡਿਆਲਾ ਗੁਰੂ ਦਾ ਇਹ ਦਾਅਵਾ ਹੈਗਾ ਕਿ ਉਹਨਾਂ ਨੂੰ ਕੋਈ ਫਿਰੌਤੀ ਸੰਬੰਧੀ ਕਥਿਤ ਕਾਲ ਆਈ ਸੀਗੀ, ਜਿਸ ਤੋਂ ਬਾਅਦ ਵੱਲੋਂ ਫੋਨ ਨਹੀਂ ਚੁੱਕਿਆ ਗਿਆ ਔਰ ਉਸ ਤੋਂ ਬਾਅਦ ਇਹ ਘਟਨਾ ਜਿਹੜੀ ਹੈਗੀ ਹੈ ਵਾਪਰੀ ਹੈਗੀ ਹੈ। ਪਰਮਿੰਦਰ, ਇੱਕ ਹੋਰ ਇੱਥੇ ਸਾਫ਼ ਕਰ ਦਈਏ ਕਿ ਰਾਤ ਨੂੰ ਵੀ ਇੱਕ ਲੁੱਟ ਦੀ ਘਟਨਾ ਜਿਹੜੀ ਕਿ ਬੀਤੇ ਦਿਨੀ ਮਹਿਤਾ ਦੇ ਵਿੱਚ ਹੋਈ ਸੀ, ਉਸੇ ਨੂੰ ਲੈ ਕੇ ਪੁਲਿਸ ਵੱਲੋਂ ਰਾਤ ਨੂੰ ਵੀ ਕਾਰਵਾਈ ਕੀਤੀ ਗਈ ਸੀ ਔਰ ਅੱਜ ਮੁੜ ਤੋਂ ਤੜਕਸਾਰ ਇਹ ਘਟਨਾ ਜਿਹੜੀ ਹੈਗੀ ਹੈ ਵਾਪਰੀ ਹੈ। ਔਰ ਇਸ ਦੇ ਨਾਲ ਹੀ ਪੁਲਿਸ ਵੱਲੋਂ ਸੀਸੀਟੀਵੀ ਜੋ ਫੁਟੇਜ ਹੈਗੀ ਆ ਉਹ ਕਬਜ਼ੇ ਦੇ ਵਿੱਚ ਲਈ ਗਈ ਹੈ। ਜਿਹੜੇ ਤਿੰਨ ਮੁਲਜ਼ਮ ਉਹਦੇ ਵਿੱਚ ਫਾਇਰਿੰਗ ਕਰਦੇ ਹੋਏ ਦਿਖਾਈ ਦੇ ਰਹੇ।
ਗੁਰਦਰਸ਼ਨ, ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਇਹ ਵੀ ਜ਼ਰੂਰ ਸੰਭਾਵਨਾ ਜਤਾਈ ਜਾ ਰਹੀ ਹੈ, ਵੀ ਕਿਹਾ ਜਾ ਰਿਹਾ ਹੈ ਕਿ ਰੰਗਦਾਰੀ ਦੇ ਨਾਲ ਜੁੜਿਆ ਹੋਇਆ ਮਾਮਲਾ ਹੋ ਸਕਦਾ ਹੈ। ਇਸ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ, ਕਦੋਂ ਇਹ ਫੋਨ ਕਾਲ ਆਉਂਦੀ ਹੈ, ਜਿਸ ਦੇ ਵੱਲੋਂ ਫੋਨ ਕੀਤਾ ਜਾਂਦਾ ਹੈ, ਕਿਸੇ ਗੈਂਗ ਦਾ ਨਾਮ ਲਿਆ ਜਾਂਦਾ ਹੈ, ਕਿਸੇ ਗੈਂਗ ਦੇ ਨਾਲ ਸੰਬੰਧਿਤ ਹੋਵੇ?
ਬਿਲਕੁਲ, ਇੱਥੇ ਸਪਸ਼ਟ ਕਰ ਦਈਏ ਕਿ ਫਿਲਹਾਲ ਪੁਲਿਸ ਵੱਲੋਂ ਇਹ ਸ਼ੁਰੂਆਤੀ ਜਾਂਚ ਦਾ ਜਿਹੜਾ ਪੱਖ ਹੈਗਾ ਉਹ ਮੀਡੀਆ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ ਕਿ ਉਸ ਦੇ ਨਾਲ ਜੁੜਿਆ ਮਾਮਲਾ ਹੋ ਸਕਦਾ ਹੈ। ਔਰ ਪੁਲਿਸ ਦਾ ਇੱਥੇ ਇਹ ਕਹਿਣਾ ਹੈਗਾ ਕਿ ਅਸੀਂ ਇਸ ਮਾਮਲੇ ਦੀ ਹੁਣ ਜਾਂਚ ਜਿਹੜੀ ਆ ਸ਼ੁਰੂ ਕਰ ਰਹੇ ਹਾਂ। ਬਿਆਨ ਜਿਹੜੇ ਨੇ ਉਹ ਦੁਕਾਨ ਦੇ ਮਾਲਕ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ ਔਰ ਇਸ ਦੇ ਨਾਲ ਹੀ ਜਦੋਂ ਪੁੱਛ ਪੜਤਾਲ ਹੋਵੇਗੀ ਤਾਂ ਕਦੋਂ ਦੀ ਕਾਲ ਸੀਗੀ, ਕਿਸ ਦੀ ਕਾਲ ਸੀਗੀ, ਕਿਸ ਦੇ ਨਾਲ ਜੁੜੀ ਹੋਈ ਸੀ ਜਾਂ ਕਿਸ ਤਰ੍ਹਾਂ ਦੀ ਰੰਗਦਾਰੀ ਉਹਨਾਂ ਦੇ ਕੋਲੋਂ ਡਿਮਾਂਡ ਕਿੱਦਾਂ ਦੀ ਸੀਗੀ, ਹੈ ਨਾ, ਤੇ ਉਸ ਦੇ ਸੰਬੰਧੀ ਜਿਹੜਾ ਹੈਗਾ ਉਹ ਬਿਲਕੁਲ ਪੁਲਿਸ ਦਾ ਦਾਅਵਾ ਹੈਗਾ ਕਿ ਅਸੀਂ ਇਸ ਦੇ ਵਿੱਚ ਜਲਦੀ ਹੀ ਜਦੋਂ ਇਹਨੂੰ ਸੁਲਝਾਉਂਦੇ ਹਾਂ ਤਾਂ ਇਸ ਸੰਬੰਧੀ ਪੁਲਿਸ ਜਿਹੜੀ ਮੀਡੀਆ ਦੇ ਨਾਲ ਜਾਣਕਾਰੀ ਹੈਗੀ ਉਹ ਸਾਂਝੀ ਕਰਾਂਗੇ।
ਜੀ ਠੀਕ ਹੈ ਠੀਕ ਹੈ ਗੁਰਦਰਸ਼ਨ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਅੰਮ੍ਰਿਤਸਰ ਦੇ ਮਹਿਤਾ ਚੌਂਕ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇੱਥੇ ਇੱਕ ਸ਼ਰੇਆਮ ਫਾਇਰਿੰਗ ਕੀਤੀ ਗਈ ਹੈ। ਬਾਈਕ ਸਵਾਰ ਤਿੰਨ ਨੌਜਵਾਨਾਂ ਨੇ ਕੱਪੜੇ ਦੇ ਸ਼ੋਰੂਮ ਨੂੰ ਨਿਸ਼ਾਨਾ ਬਣਾਇਆ, ਗੋਲੀਆਂ ਚਲਾਈਆਂ। ਹਾਲਾਂਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਇਸ ਦੌਰਾਨ ਬਚਾਅ ਰਿਹਾ ਹੈ ਤੇ ਰੰਗਦਾਰੀ ਦੇ ਨਾਲ ਜੋੜ ਕੇ ਵੀ ਇਹ ਮਾਮਲਾ ਦੇਖਿਆ ਜਾ ਰਿਹਾ ਹੈ। ਹਾਲਾਂਕਿ ਇਹ ਪੂਰਾ ਮਾਮਲਾ ਜਾਂਚ ਦਾ ਵਿਸ਼ਾ, ਹਰ ਐਂਗਲ ਤੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਸ਼ੋਰੂਮ ਮਾਲਕ ਨੂੰ ਰੰਗਦਾਰੀ ਦੇ ਲਈ ਫੋਨ ਆਇਆ ਸੀਗਾ ਤੇ ਉਸ ਐਂਗਲ ਤੋਂ ਵੀ ਪੁਲਿਸ ਦੇ ਵੱਲੋਂ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਜ਼ੀਰਕਪੁਰ ਦੇ ਵਿੱਚ 12ਵੀਂ ਕਲਾਸ ਦੀ ਵਿਦਿਆਰਥਣ ਦੇ ਨਾਲ ਰੇਪ ਹੋਇਆ ਹੈ। ਸਕੂਲ ਬੱਸ ਡਰਾਈਵਰ ਤੇ ਇਲਜ਼ਾਮ ਲੱਗੇ ਨੇ। ਵਿਦਿਆਰਥਣ ਨੂੰ ਕਈ ਦਿਨਾਂ ਤੋਂ ਬਲੈਕਮੇਲ ਕਰ ਰਿਹਾ ਸੀਗਾ ਮੁਲਜ਼ਮ। ਮੋਰਫਡ ਫੋਟੋ ਦੇ ਨਾਲ ਬਲੈਕਮੇਲ ਕੀਤਾ ਜਾ ਰਿਹਾ ਸੀਗਾ। ਬਲੈਕਮੇਲ ਕਰਕੇ ਕਈ ਵਾਰ ਰੇਪ ਕਰਦਾ ਰਿਹਾ। ਪੁਲਿਸ ਨੇ ਮੁਲਜ਼ਮ ਬੱਸ ਡਰਾਈਵਰ ਮੁਹੰਮਦ ਰਜ਼ਾਕ ਨੂੰ ਗ੍ਰਿਫਤਾਰ ਕਰ ਲਿਆ। ਮਨੀ ਮਾਜਰਾ ਦੇ ਇੱਕ ਵੱਡੇ ਸਕੂਲ ਦੇ ਵਿੱਚ 12ਵੀਂ ਦੀ ਕਲਾਸ ਦੇ ਵਿੱਚ ਇਹ ਪੀੜਤਾ ਪੜ੍ਹਦੀ ਹੈ। ਜਾਣਕਾਰੀ ਦੇ ਮੁਤਾਬਿਕ ਮੁਲਜ਼ਮ ਨੇ ਵਿਦਿਆਰਥਣ ਨੂੰ ਫੋਟੋ ਐਡਿਟ ਕਰਕੇ ਅਸ਼ਲੀਲ ਬਣਾ ਕੇ ਵਾਇਰਲ ਕਰਨ ਦੀ ਧਮਕੀ ਦਿੱਤੀ ਸੀ ਤੇ ਨਾਲ ਹੀ ਵਿਦਿਆਰਥਣ ਦੀ ਛੋਟੀ ਭੈਣ ਨੂੰ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ ਸੀ। ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦਾ ਸਖਤ ਨੋਟਿਸ ਲਿਆ। ਮਾਮਲੇ ਦੇ ਵਿੱਚ ਸਖਤੀ ਦੇ ਨਾਲ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਸ਼ਾਮ ਨੂੰ 4 ਵਜੇ ਤੱਕ ਪੂਰੇ ਮਾਮਲੇ ਦੀ ਸਟੇਟਸ ਰਿਪੋਰਟ ਵੀ ਮੰਗੀ ਗਈ ਹੈ।
ਜ਼ੀਰਕਪੁਰ ਪੁਲਿਸ ਨੇ ਇੱਕ ਮਾਮਲਾ ਦਰਜ ਕੀਤਾ ਹੈ, ਇੱਕ ਨਾਬਾਲਿਗ ਕੁੜੀ ਦੇ ਨਾਲ ਰੇਪ ਦਾ ਮਾਮਲਾ। ਹਾਲਾਂਕਿ ਪੁਲਿਸ ਨੇ ਹੁਣ ਜਿਹੜਾ ਅਕਿਊਜ਼ਡ ਹੈ ਮੁਹੰਮਦ ਰਜ਼ਾਕ, ਉਹਨੂੰ ਕਾਬੂ ਕਰ ਲਿਆ ਗਿਆ। ਇਹ ਕਾਫੀ ਹੈਰਾਨ ਕਰ ਦੇਣ ਵਾਲੇ ਖੁਲਾਸੇ ਜਿਹੜੇ ਸਾਹਮਣੇ ਆ ਰਹੇ ਕਿ ਕਿਸ ਤਰ੍ਹਾਂ ਉਸੇ ਸਕੂਲ ਦਾ ਇਹ ਬੱਸ ਡਰਾਈਵਰ ਹੈ ਟਰਾਂਸਪੋਰਟ ਦਾ, ਜਿਹਦੇ ਵਿੱਚ ਕਰੀਬ 4 ਤੋਂ 5 ਮਹੀਨਿਆਂ ਤੇ ਇਹ ਕਾਫੀ ਬੱਚੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ, ਉਹਨੂੰ ਬਲੈਕਮੇਲ ਕਰ ਰਿਹਾ ਸੀਗਾ, ਉਹਨੂੰ ਜਾਨੋਂ ਮਾਰਨ ਧਮਕੀਆਂ ਦੇ ਰਿਹਾ ਸੀ, ਉਹਦੇ ਨਾਲ ਗਲਤ ਕੰਮ ਕਰ ਰਿਹਾ ਸੀ, ਜਿਹਨੂੰ ਲੈ ਕੇ ਹੁਣ ਪੁਲਿਸ ਦੇ ਕੋਲ ਜਦ ਮਾਮਲਾ ਪਹੁੰਚਿਆ ਤਾਂ ਪੁਲਿਸ ਨੇ ਇਹ ਮਾਮਲਾ ਦਰਜ ਕਰਨ ਤੋਂ ਬਾਅਦ ਇਸ ਨੂੰ ਕਾਬੂ ਕਰ ਲਿਆ ਗਿਆ। ਸਾਡੇ ਨਾਲ ਸੀਨੀਅਰ ਆਫੀਸਰ ਨੇ ਅਜੇ ਕੁਮਾਰ ਸ਼ਰਮਾ ਜੀ ਸਾਡੇ ਨਾਲ ਨੇ। ਅਜੇ ਸਰ, ਕਿਉਂਕਿ ਇੱਕ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਉਸੇ ਸਕੂਲ ਦਾ ਇਹ ਡਰਾਈਵਰ ਹੈ, ਪੂਰਾ ਮਾਮਲਾ ਤੁਹਾਡੇ ਸੰਗਿਆਨ 'ਚ ਕੀ ਆਇਆ ਸੀਗਾ ਤੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਕੀ ਨਿਕਲਿਆ?
ਇਹ ਮਾਮਲੇ 'ਚ ਸਾਡੇ ਕੋਲ ਕੰਪਲੇਂਟ ਆਈ ਸੀ ਕੁੜੀ ਦੇ ਫਾਦਰ ਵੱਲੋਂ ਤੇ ਕੁੜੀ ਵੱਲੋਂ ਵੀ ਆਹ ਚੱਕਰ ਡਰਾਈਵਰ ਹੈ, ਇਹਨਾਂ ਦੀ ਬੱਸ ਉੱਥੇ ਬੱਸ ਚਲਾਉਂਦਾ, ਬਟ ਹੋਰ ਕਿਸੇ ਬੱਸ ਚਲਾਉਂਦਾ ਸੀ ਨਾਲ ਉਸ ਸੈਕਰਡ ਸਕੂਲ ਦੇ ਵਿੱਚ ਵੀ ਇਹਨਾਂ ਨੇ ਕਿਤੇ ਮਾੜੀ ਮੋਟੀ ਨੇ ਗੱਲ-ਗੁਲ ਕੀਤੀ, ਮੁੜ ਕੇ ਉਹਨੂੰ ਕੋਈ ਫੋਟੋਜ਼ ਵਗੈਰਾ ਦਿਖਾਈਆਂ ਜੋ ਉਹਦੇ ਬਿਆਨਾਂ ਮੁਤਾਬਕ ਨੇ ਵੀ ਇਹ ਮੈਨੂੰ ਬਲੈਕਮੇਲ ਕਰਦਾ ਸੀ। ਇਹ ਫਿਰ ਮੁੰਡਾ ਉਹਦੇ ਘਰੇ ਚਲਾ ਗਿਆ ਜੀ 18/5 ਨੂੰ ਫਸਟ ਟਾਈਮ ਉੱਥੇ ਜਾ ਕੇ ਨੇ ਉਹਦੇ ਘਰੇ ਵੜ ਕੇ ਉਹਦੇ ਨਾਲ ਕੀਤਾ, ਫਿਰ ਸੈਕੰਡ ਟਾਈਮ ਫਿਰ ਗਿਆ, ਫਿਰ ਥਰਡ ਟਾਈਮ ਫਿਰ ਗਿਆ।
ਗਲਤ ਕੰਮ ਠੀਕ ਹੈ। ਠੀਕ ਹੈ।
ਮਤਲਬ ਟੋਟਲ 3 ਅਟੈਂਪਟ ਕਰ ਚੁੱਕਾ ਸੀ ਉਹਦੇ ਨਾਲ।
ਓਕੇ।
ਹੁਣ ਫਿਰ ਉਹਨੇ ਦੁਖੀ ਹੋ ਕੇ ਆਪਣੇ ਘਰਦਿਆਂ ਨੂੰ ਦੱਸਿਆ, ਜਿਸ ਤੋਂ ਘਰਦਿਆਂ ਨੂੰ ਪਤਾ ਲੱਗਿਆ ਤੇ ਅਸੀਂ ਉਸ ਦਿਨ ਹੀ ਪਰਚਾ ਦਰਜ ਕਰਕੇ ਵਿਦਇਨ 3 ਆਵਰਸ ਇਹਨੂੰ ਫੜ ਕੇ ਅਰੈਸਟ ਕਰ ਲਿਆ।
ਤੇ ਬਲੈਕਮੇਲਿੰਗ ਵੀ ਕਰਦਾ ਸੀਗਾ ਕਿ ਜਾਨੋਂ ਮਾਰਨ ਧਮਕੀਆਂ ਵਗੈਰਾ ਦਿੰਦਾ ਸੀ?
ਹਾਂਜੀ, ਸਾਰਾ ਕੁਝ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਪਹਿਲਾਂ ਕੋਈ ਇਹਦਾ ਕੋਈ ਕ੍ਰਿਮੀਨਲ ਪਿੱਛਾ ਪਿੱਛੋਂ?
ਨਹੀਂ, ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਜੀ।
ਅੱਛਾ, ਤੇ ਹੋਰ ਵੀ ਕੋਈ ਬੱਚਿਆਂ ਦਾ ਹਜੇ ਤੱਕ ਜਿਹੜੀ ਚੀਜ਼ਾਂ ਸਾਹਮਣੇ ਆਈ ਹੋਵੇ ਹਜੇ ਤੱਕ?
ਹਾਂਜੀ। ਨਹੀਂ, ਹੋਰ ਕੁਝ ਨਹੀਂ ਆਇਆ ਜੀ ਇਹਦਾ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੀ ਇਹਦੀ।
ਓਕੇ। ਤੇ ਹਜੇ ਤੱਕ ਇਨਵੈਸਟੀਗੇਸ਼ਨ 'ਚ ਆਇਆ ਕਿ ਇਹ ਬੱਚੇ ਨੂੰ ਡਰਾਉਂਦਾ ਧਮਕਾਉਂਦਾ ਸੀਗਾ ਜਾਂ ਬੱਚਿਆਂ ਨੂੰ ਹੋਰ ਨੂੰ ਕਿਸੇ ਨੂੰ ਵੀ ਤੰਗ ਪਰੇਸ਼ਾਨ?
ਨਹੀਂ, ਹਾਲੇ ਤੱਕ ਤੇ ਇਹਦਾ ਇੱਕੋ ਦਾ ਨਾਮ ਆਇਆ ਜੀ, ਦੂਜਾ ਆਇਆ ਨਹੀਂ।
ਓਕੇ,
ਬਟ ਫਿਰ ਵੀ ਫਰਦਰ ਆਪਾਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਠੀਕ ਹੈ।
ਜੇ ਕੋਈ ਆਇਆ ਤੁਹਾਨੂੰ ਜ਼ਰੂਰ ਦੱਸਾਂਗੇ।
ਤੇ ਬੱਚੀ ਕਾਫੀ ਸਟ੍ਰੈਸ 'ਚ ਆ ਗਈ ਸੀ ਜਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਜਿਹੜੀ ਬੱਚੀ ਨੇ ਦੱਸੀ।
ਜੀ, ਬੱਚੀ ਸਟ੍ਰੈਸ ਸੀ ਉਹਦੇ ਫਾਦਰ ਦੇ ਦੱਸਣ ਮੁਤਾਬਕ।
ਓਕੇ।
ਹਾਂਜੀ, ਵੀ ਦੋਨੋਂ।
ਤੇ ਹੁਣ ਪੇਰੈਂਟਸ ਦੇ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਕੋਈ ਗੱਲਬਾਤ ਕੀਤੀ? ਕਿਉਂਕਿ ਬਹੁਤ ਜ਼ਰੂਰੀ ਹੈ, ਬੜੀ ਹੈਰਾਨ ਕਰਨ ਵਾਲੀ, ਕਿਉਂਕਿ ਬੱਚੇ ਜਿਹੜੇ ਹੈਗੇ ਉਹ ਸਕੂਲ ਬੱਸਾਂ 'ਚ ਜਾਂਦੇ ਨੇ, ਪੇਰੈਂਟਸ ਦੀ ਰਿਸਪੌਂਸਿਬਿਲਿਟੀ, ਕਿਉਂਕਿ ਸੋਚਦੇ ਹਾਂ ਕਿ ਸਕੂਲ ਪ੍ਰਸ਼ਾਸਨ ਜਿਹੜਾ ਉਹ ਰਿਸਪੌਂਸਿਬਿਲਿਟੀ ਲਊਗਾ, ਲੇਕਿਨ ਇੱਥੇ ਤਾਂ ਕਾਫੀ ਕੁਝ ਜਿਹੜਾ ਹੈਗਾ ਉਹ
ਨਹੀਂ ਜੀ, ਉਹਦੇ ਪੇਰੈਂਟਸ ਗੱਲ ਕਰ ਰਹੇ ਨੇ ਸਕੂਲ ਵਾਲਿਆਂ ਨਾਲ, ਐਡਮਿਨਿਸਟ੍ਰੇਸ਼ਨ ਨਾਲ।
ਓਕੇ ਓਕੇ।
ਹਾਂਜੀ।
ਤੇ ਹਜੇ ਤੱਕ ਹੋਰ ਵੀ ਇਨਵੈਸਟੀਗੇਸ਼ਨ ਸਰ ਕੁਝ ਆਇਆ ਹੋਵੇ?
ਹਾਂਜੀ, ਹਲੇ ਆਇਆ ਨਹੀਂ ਕੁਝ ਵੀ, ਜਦੋਂ ਆਏਗਾ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ।
ਰਿਮਾਂਡ ਵਗੈਰਾ?
ਰਿਮਾਂਡ ਲਿਆ ਜੀ ਇਹਦਾ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ, ਇੱਕ ਹੋਰ, ਇੱਕ ਦਿਨ ਦਾ ਪਹਿਲਾਂ ਲਿਆ ਸੀ, ਇੱਕ ਦਿਨ ਦਾ ਹੋਰ ਲਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹ ਉਹੀ ਅਕਿਊਜ਼ਡ ਹੈ ਮੁਹੰਮਦ ਰਜ਼ਾਕ ਜਿਸ ਨੂੰ ਕਾਬੂ ਕੀਤਾ ਹੈ। ਸਾਡੇ ਨਾਲ SHO Zirakpur Jaskamal ਜੀ ਨੇ। ਸਰ, ਕਿਉਂਕਿ ਮਾਮਲਾ ਕਾਫੀ ਸੈਂਸਿਟਿਵ ਹੈ, ਇਸ ਪੂਰੇ ਮਾਮਲੇ ਦੀ ਇਨਫੋਰਮੇਸ਼ਨ ਕੀ ਸੀ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਸਾਨੂੰ ਇੱਕ ਮਾਈਨਰ ਲੜਕੀ ਵੱਲੋਂ ਕੰਪਲੇਂਟ ਮਿਲੀ ਹੈਗੀ ਹੈ ਕਿ ਉਹ ਇੱਕ ਚੰਡੀਗੜ੍ਹ ਦੇ ਸਕੂਲ ਦੇ ਵਿੱਚ ਪੜ੍ਹਦੀ ਹੈਗੀ ਹੈ ਤੇ ਜੋ ਇੱਕ ਉਹਦੇ ਸਕੂਲ ਦਾ ਬੱਸ ਡਰਾਈਵਰ ਹੈਗਾ, ਇਹ ਉਸ ਬੱਸ ਦਾ ਡਰਾਈਵਰ ਨਹੀਂ ਹੈਗਾ ਜਿਹਦੇ ਵਿੱਚ she goes to the school. ਇਹ he is a driver of another bus, ਲੇਕਿਨ ਉਹ ਪਰਸਿਸਟੈਂਟਲੀ ਕਾਫੀ ਦਿਨਾਂ ਤੋਂ he was blackmailing her to make physical relations ਤੇ ਉਹਨੂੰ ਥ੍ਰੈਟਨ ਕਰ ਰਿਹਾ ਸੀ ਕਿ ਜੇ ਤੂੰ ਮੇਰੇ ਨਾਲ ਫਿਜ਼ੀਕਲ ਰਿਲੇਸ਼ਨਸ ਨਹੀਂ ਬਣਾਏ, you will face dire consequences. ਤੇ taking her statement, we have registered FIR, FIR number 366 2024, ਥਾਣਾ ਜ਼ੀਰਕਪੁਰ, ਅੰਡਰ ਸੈਕਸ਼ਨ 376, 506 ਤੇ 6 ਪੌਕਸੋ ਐਕਟ। ਤੇ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਜੋ ਇਹ 'ਚ ਦੋਸ਼ੀ ਹੈਗਾ ਅਬਦੁਲ ਰਜ਼ਾਕ, ਅਸੀਂ ਉਹਨੂੰ ਅਰੈਸਟ ਕਰ ਲਿਆ ਤੇ ਉਹਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਤੇ ਪੁਲਿਸ ਰਿਮਾਂਡ ਦੇ ਦੌਰਾਨ ਅਸੀਂ ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜੋ ਜੋ ਤੱਥ ਸਾਹਮਣੇ ਆਉਂਦੇ ਨੇ ਤਫਤੀਸ਼ ਦੇ ਵਿੱਚ, ਉਹਨਾਂ ਨੂੰ ਅਸੀਂ ਸਫਾ ਮਿਸਲ ਤੇ ਲੈ ਕੇ